NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸੀਨੀਅਰ ਐਡਵੋਕੇਟ ਮੈਡਮ ਕਵਿਤਾ ਦੁਆਰਾ ਆਪਣੇ ਜਨਮ ਦਿਨ ਦੇ ਮੌਕੇ ਤੇ ਬਾਰ ਰੂਮ, ਡਿਸਟ੍ਰਿਕਟ ਕੋਰਟਸ ਵਿੱਚ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਮੁੱਖ ਮਹਿਮਾਨ ਹਰਪ੍ਰੀਤ ਕੌਰ ਰੰਧਾਵਾ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਲੁਧਿਆਣਾ ਨੇ ਇਸ ਕੈਂਪ ਦਾ ਉਦਘਾਟਨ ਕੀਤਾ। ਮੈਡਮ ਕਵਿਤਾ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਉਹਨਾਂ ਨੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਹੈ। ਇਹ ਖੂਨਦਾਨ ਕੈਂਪ ਲਗਾਉਣ ਦੀ ਵਕੀਲ ਭਾਈਚਾਰਾ ਨੇ ਬਹੁਤ ਹੀ ਸ਼ਲਾਘਾ ਕੀਤੀ। ਇਸ ਕੈਂਪ ਵਿੱਚ ਕਈ ਪਤਵੰਤੇ ਸੱਜਣਾ ਤੋਂ ਇਲਾਵਾ ਹਿੰਦੂ ਨਿਆਂ ਪੀਠ ਤੋਂ ਪ੍ਰਵੀਨ ਡੰਗ ਅਤੇ ਹਿੰਦੂ ਸੈਨਾ ਦੇ ਰਾਸ਼ਟਰੀ ਅਧਿਅਕਸ਼ ਅਸ਼ਵਨੀ ਸੂਰੀ, ਜਸਪ੍ਰੀਤ ਸਿੰਘ ਆਹਲੂਵਾਲੀਆ, ਰਾਸ਼ਟਰੀ ਪ੍ਰਧਾਨ ਆਲ ਇੰਡੀਆ ਆਹਲੂਵਾਲੀਆ ਮੁੱਖ ਸਭਾ ਹਰਕੀਰਤ ਸਿੰਘ ਖੁਰਾਣਾ ਉਚੇਚੇ ਤੌਰ ਤੇ ਸ਼ਾਮਲ ਹੋਏ ਅਤੇ ਕਿਹਾ ਕਿ ਖੂਨਦਾਨ ਸਭ ਤੋਂ ਵੱਡਾ ਦਾਨ ਹੈ। ਮੈਡਮ ਸੰਤੋਸ਼ ਵਿਜ ਨੇ ਕਿਹਾ ਕਿ ਖੂਨਦਾਨ ਜੀਵਨ ਦਾਨ ਹੈ। ਇਸ ਖੂਨਦਾਨ ਕੈਂਪ ਵਿੱਚ ਸਾਰੂ ਮਹਿਤਾ ਜੀ, ਐਡੀਸ਼ਨਲ ਸੈਸ਼ਨ ਜੱਜ, ਅਮਰਿੰਦਰ ਸਿੰਘ ਸ਼ੇਰਗਿੱਲ, ਐਡੀਸ਼ਨਲ ਸੈਸ਼ਨ ਜੱਜ, ਡੀਜੀ ਬਾਂਗੜ ਜੀ, ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਪ੍ਰਧਾਨ ਵਿਪਨ ਸਾਗਰ, ਐਡਵੋਕੇਟ ਗਗਨ ਬੇਦੀ, ਐਡਵੋਕੇਟ ਮੀਤ ਪ੍ਰਧਾਨ ਹਿਮਾਂਸ਼ੂ ਵਾਲੀਆ, ਸੈਕਟਰੀ ਰਚਨ ਸੋਨੀ, ਐਡਵੋਕੇਟ ਜੁਆਇੰਟ ਸੈਕਟਰੀ ਮਯੰਕ ਚੋਪੜਾ, ਫਾਈਨੈਂਸ ਸੈਕਟਰੀ ਪ੍ਰਿੰਸ ਅਰੋੜਾ, ਗੌਤਮ ਠਾਕੁਰ, ਗਗਨ ਕਾਜਲ, ਖੁਸ਼ਬੂ ਬਾਂਸਲ, ਜਜਪ੍ਰੀਤ ਮਨੀ ਬਿਰਲਾ, ਅਨਿਲ ਗੋਗਰਾ ਤੋਂ ਇਲਾਵਾ ਕਈ ਐਡਵੋਕੇਟ ਤੇ ਸਮਾਜਿਕ ਪਤਵੰਤੇ ਸੱਜਣ ਸ਼ਾਮਲ ਸਨ। ਅੰਤ ਵਿੱਚ ਮੈਡਮ ਕਵਿਤਾ ਜੀ ਨੇ ਸਭ ਆਏ ਐਡਵੋਕੇਟਸ ਅਤੇ ਪਤਵੰਤੇ ਸੱਜਣਾਂ ਦਾ ਬਹੁਤ-ਬਹੁਤ ਧੰਨਵਾਦ ਕੀਤਾ।